Because ਇਹ ਬਾਰਡਰ ਸਟੇਟ ਹੈ, we need peace and we need prosperity. ਸਾਨੂੰ ਰੋਜ਼ਗਾਰ ਦੀ ਲੋੜ ਹੈ। ਇਹ ਅੱਗ ਲਗਾਊ ਸੋਚ ਇੱਥੋਂ ਆ ਜੋੜੇ ਹੱਥ ਹੋਰ ਕਿਤੇ ਕਰ ਲਿਓ, ਇੱਥੇ ਰਹਿਣ ਦਿਓ।
ਮਜੀਠੀਆ ਜੀ, ਮੁੱਖ ਮੰਤਰੀ ਸਾਹਿਬ ਕੱਲ ਤੁਹਾਡੇ ਹਲਕੇ 'ਚ ਸੀਗੇ, ਰੋਡ ਸ਼ੋਅ ਉਹਨਾਂ ਨੇ ਕੱਢਿਆ।
ਹੂੰ ਹੂੰ
ਰੋਡ ਸ਼ੋਅ ਦੌਰਾਨ ਉਹਨਾਂ ਨੇ ਕਿਹਾ ਕਿ ਇੱਥੇ ਜਿੰਨਾ ਵੀ ਮਜੀਠੀਏ ਦੀ ਗੁੰਡਾਗਰਦੀ ਅਸੀਂ ਖਤਮ ਕਰਾਂਗੇ ਤੇ ਝੂਠੇ ਪਰਚੇ ਜੋ ਉਹਨਾਂ ਨੇ ਕੀਤੇ ਨੇ ਉਹ ਵੀ ਖਤਮ ਕਰਾਂਗੇ।
ਹੂੰ ਹੂੰ ਇਹ ਭਗਵੰਤ ਨੂੰ ਨਾ, ਇਹ ਜੁਗਨੂ ਨੂੰ ਬਾਹਲਾ ਸੀਰੀਅਸਲੀ ਨਾ ਲਿਆ ਕਰੋ। ਇਹ ਢਾਈ, ਉਹਨੂੰ ਕਹੋ ਤੈਨੂੰ ਢਾਈ ਸਾਲ ਹੋ ਗਏ ਮੁੱਖ ਮੰਤਰੀ ਬਣਿਆ ਨੂੰ, ਹੁਣੇ ਚੇਤੇ ਆਇਆ? ਉੱਥੇ ਇਹ ਵੀ ਕਰਦਾ ਸੀ, ਮਿੰਨਤਾਂ ਵੀ ਕਰਦਾ ਸੀ ਮਜੀਠੇ ਆ ਕੇ ਕਿ ਪੱਤੇ ਵੀ ਰੰਗ ਬਦਲ ਜਾਂਦੇ, ਤੁਸੀਂ ਵੀ ਬਦਲੋਗੇ। ਮਿੰਨਤ ਕਰਦਾ ਸੀ। ਔਰ ਕਿਹਦੇ ਅੱਗੇ? ਪੰਜਾਬ ਪੁਲਿਸ ਵਾਲੀ ਖਲੋਤੀ ਸੀ। ਮਜੀਠਾ ਤਾਂ ਨਿਕਲ ਕੇ ਨਹੀਂ ਆਇਆ, ਮਜੀਠੇ ਵਾਲਿਆਂ ਨੇ ਤਾਂ ਬੰਦ ਕਰਤੀਆਂ ਆਪਦੀਆਂ ਦੁਕਾਨਾਂ। ਜਿੰਨਾ ਕੱਲ ਉਹਨੇ ਆ ਕੇ ਮਜੀਠੇ ਸ਼ਹਿਰ ਦਾ ਨੁਕਸਾਨ ਕੀਤਾ, ਮੈਂ ਤੁਹਾਨੂੰ ਕੱਲ ਸ਼ਹਿਰ ਵਾਲਿਆਂ ਦੀ ਗੱਲ ਦੱਸ ਰਿਹਾ। ਪਹਿਲਾਂ ਤਾਂ ਮੈਂ ਮਜੀਠੇ ਨਿਵਾਸੀਆਂ ਦਾ ਧੰਨਵਾਦ ਕਰਦਾ, ਉਹ ਵੈਸੇ ਹੀ ਨਹੀਂ ਇਹ ਜੇ ਸ਼ਰਾਬੀ ਦੇ ਮੂੰਹ ਲੱਗਦੇ, ਤਦੇ ਸਾਨੂੰ ਵਾਰ-ਵਾਰ ਜਿਤਾਉਂਦੇ। ਉਹਨਾਂ ਨੂੰ ਪਤਾ ਕਿ ਇਹ ਖੋਖਲੇ ਬੰਦੇ ਆ, ਜਿਹੜਾ ਆਪਦੀ ਘਰ ਦੀ ਦਾ ਨਹੀਂ ਹੋਇਆ, ਆਪਦੀ ਬੇਟੀ ਦਾ ਨਹੀਂ ਹੋਇਆ, ਆਪਦੀ ਮਾਂ ਦਾ ਨਹੀਂ ਹੋਇਆ, ਗੁਰੂ ਘਰ 'ਚ ਸ਼ਰਾਬ ਪੀ ਕੇ ਜਾ ਸਕਦਾ, ਉਹ ਕੀ ਕਹਿ ਰਿਹਾ ਕੀ ਨਹੀਂ ਕਹਿ ਰਿਹਾ। ਮਜੀਠੀਆ ਇੱਧਰੋਂ ਸੁਣਦਾ ਤੇ ਇੱਧਰੋਂ ਕੱਢ ਦਿੰਦਾ। ਲਓ ਤੁਹਾਡੇ ਆ ਤੁਹਾਡੀ ਵੀ ਵਧੀਆ ਮੁੱਛਾਂ, ਮੈਂ ਵੀ ਮੁੱਛਾਂ ਨੂੰ ਵੱਟ ਦੇ ਕੇ ਚੱਲਾਂ, ਜੇ ਹੈ ਜ਼ੋਰ ਤੇ ਦੇ ਕੇ ਦਿਖਾਵੇ ਮੇਰੇ ਤੇ ਪਰਚਾ, ਠਾ ਠਾ ਵੱਜੂ ਮੈਂ ਤਾਂ। ਮੈਨੂੰ ਨਹੀਂ ਇਹ ਦੀ ਚੜੀ ਲੱਥੀ। ਇਹ ਭਗਵੰਤ ਦੇ ਡਰਾਵੇ ਉਹ ਰਾਜੇ ਵੜਿੰਗ ਨੂੰ ਦਿਓ, ਕਿਸੇ ਹੋਰ ਨੂੰ ਦਿਓ, ਕਮਜ਼ੋਰ ਦਿਲਾਂ ਨੂੰ। ਮਜੀਠੀਏ ਨੂੰ ਇਹਨਾਂ ਦੀ ਕੋਈ ਚੜੀ ਲੱਥੀ ਨਹੀਂ। ਔਰ ਕੱਲ ਮਿੰਨਤਾਂ ਕੱਢ ਕੇ ਗਿਆ ਮਜੀਠੇ ਕਿ ਭਾਈ ਪੇੜ ਤੇ ਰੰਗ ਪੱਤੇ ਝੜ ਜਾਂਦੇ ਆ, ਰੰਗ ਬਦਲ ਜਾਂਦੇ, ਤੁਸੀਂ ਵੀ ਕਿਰਪਾ ਕਰ ਦਿਓ। ਕਿਉਂ ਮਿੰਨਤ ਕਰਨੀ ਪਈ? ਕਿਉਂਕਿ ਲੋਕਾਂ ਨੇ ਤਾਂ ਰਿਜੈਕਟ ਕਰਤਾ। ਕੱਲ ਤੁਸੀਂ ਹੈਰਾਨ ਹੋਵੋਗੇ, ਪਤਲਾ ਜਿਹਾ ਬਾਜ਼ਾਰ ਹੈ ਜੀ, ਸਵੇਰੇ ਇਹਨਾਂ ਨੇ ਸਾਰਿਆਂ ਦਾ ਕਾਰੋਬਾਰ ਮਾਰਿਆ। ਪਹਿਲਾਂ ਆ ਕੇ ਤਾਂ ਬੰਬ ਸਕੁਆਡ ਚਾਰ ਵਾਰੀ ਚੈੱਕ ਕਰਕੇ ਗਿਆ, ਫਿਰ ਉਹ ਜਿਹੜੀ ਗੱਡੀ ਤੇ ਚੜ੍ਹਦਾ ਉਹ ਗੱਡੀ ਮਸਾਂ ਹੀ ਨਿਕਲਦੀ ਹੈ, ਲੋਕਾਂ ਦਾ ਸਾਰਾ ਸਮਾਨ ਚੁਕਾਤਾ। ਕੋਈ ਉੱਥੇ ਵਿਚਾਰੇ ਕੋਈ ਸਾਡੇ ਬਾਜ਼ਾਰ 'ਚ ਨਾ ਫੋਰਚੂਨਰ ਤੇ ਨਹੀਂ ਲੋਕ ਆਉਂਦੇ, ਕੋਈ ਸਾਈਕਲ ਤੇ ਆਉਂਦਾ, ਕੋਈ ਸਕੂਟਰ ਤੇ ਆਉਂਦਾ। ਉਹਨਾਂ ਸਾਰਿਆਂ ਨੂੰ ਕਿਹਾ ਚੱਲੋ ਬਾਹਰ ਇੱਥੋਂ ਸਭ, ਅੱਜ ਭਗਵੰਤ ਮਾਨ ਨੇ ਆਉਣਾ। ਸਵੇਰ ਦੀ ਉਹਨੂੰ ਉਡੀਕ ਸ਼ੁਰੂ ਹੋਈ, ਨੌ ਵਜੇ ਤੋਂ ਪੁਲਿਸ ਨੇ ਬੈਰੀਕੇਡਿੰਗ ਕਰਤੀ, ਨਾ ਕੋਈ ਵਪਾ ਦੁਕਾਨਦਾਰ ਤੇ ਕੋਈ ਸੌਦਾ ਲੈਣ ਜਾਣ ਦਿੱਤਾ ਨਾ ਕੁਛ। ਜਿੰਨਾ ਇੱਕ ਦਿਨ ਆਇਆ ਮਜੀਠੇ ਨੂੰ ਦੇ ਕੇ ਕੱਖ ਨਹੀਂ ਗਿਆ, ਲੋਕਾਂ ਦੀ ਦਿਹਾੜੀ ਮਾਰ ਕੇ ਗਿਆ, ਕਾਰੋਬਾਰ ਦਾ ਮਾਰ ਕੇ ਗਿਆ, ਜੋ ਉਹਦੀ ਪਾਲਿਸੀ ਆ ਪੰਜਾਬ ਨੂੰ। ਅੱਜ ਇੰਡਸਟਰੀਅਲਿਸਟ ਪੰਜਾਬ ਦਾ ਭੱਜ ਭੱਜ ਦੂਜੇ ਸੂਬਿਆਂ ਨੂੰ ਜਾ ਰਿਹਾ, because ਇਹ ਭਗਵੰਤ ਦੀ ਸੋਚ ਹੈ। ਮੈਂ ਇੱਥੇ ਇੰਡਸਟਰੀਅਲਿਸਟ ਨੂੰ ਪੁੱਛਦਾ, ਉਹ ਠੀਕ ਹੈ ਉਹ ਰਿਕਾਰਡ ਤੇ ਨਹੀਂ ਆਉਣਾ ਚਾਹੁੰਦੇ। ਮੈਂ ਕਿਹਾ ਤੁਸੀਂ ਗਏ ਸੀ ਮੀਟਿੰਗ ਵਿਦ ਸੀਐਮ, ਕੀ ਹੋਇਆ? ਕਹਿੰਦਾ ਜੀ ਪਹਿਲਾਂ ਤਾਂ ਸਾਨੂੰ ਇੱਕ ਅਫਸਰ ਆ ਕੇ ਡੀਸੀ ਲਿਖ ਕੇ ਦੇ ਜਾਂਦਾ ਕਿ ਜੇ ਉੱਥੇ ਕੁਝ ਬੋਲੇ ਨਾ ਤੇ ਫਿਰ ਦੇਖਿਓ। ਪਹਿਲਾਂ ਕਹਿੰਦਾ ਸਾਨੂੰ ਡਰਾਉਂਦੇ ਆ, ਹੁਣ ਕਹਿੰਦਾ ਅਸੀਂ ਘਸੁੰਨ ਨੇੜੇ ਕੀ ਰੱਬ ਨੇੜੇ ਕੀ ਘਸੁੰਨ ਨੇੜੇ, ਜੇ ਬੋਲਾਂਗੇ ਤਾਂ ਇਹਨੇ ਮਗਰੋਂ ਨਹੀਂ ਸਾਨੂੰ ਢਾਹ ਲੈਣਾ। ਫਿਰ ਕਹਿੰਦਾ, ਮੈਂ ਕਿਹਾ ਕੀ ਪਾਲਿਸੀ ਬਣੀ? ਕਹਿੰਦਾ ਪਾਲਿਸੀ ਕੀ ਬਣਨੀ ਸੀ, ਚੁਟਕਲੇ ਸੁਣੇ ਤੇ ਲਾਫਟਰ ਵਿਦ ਭਗਵੰਤ ਤੇ ਘਰ ਵਾਪਸ। ਕਹਿੰਦਾ ਕਾਰੋਬਾਰ ਤਾਂ ਉੱਥੇ ਦਾ ਉੱਥੇ ਹੀ ਹੈ, ਡਿ- ਡਿੱਗਦਾ ਤੁਰਿਆ ਜਾ ਰਿਹਾ। ਸੋ ਉਹ ਬੰਦਾ ਕੀ ਕਹਿੰਦਾ, ਕੀ ਨਹੀਂ ਕਹਿੰਦਾ।
ਮਜੀਠੀਆ ਜੀ, ਕੀਕਲੀ ਟੂ ਜਾਰੀ ਕੀਤੀ ਹੈ ਲਗਾਤਾਰ, ਪਿਛਲੇ ਇਲੈਕਸ਼ਨ 'ਚ ਵੀ ਕੀਤੀ ਸੀ, ਇਸ ਫਿਰ ਵੀ ਕੀਕਲੀ ਟੂ।
ਉਹ ਤੁਹਾਡੇ ਵਰਗਿਆਂ ਦਾ ਧਿਆਨ ਭਟਕਾਉਣ ਲਈ ਆ। ਕਿੱਕਲੀ ਮੈਂ ਨਾ ਕਹਿੰਦਾ, ਤੀਜੀ ਜਾਰੀ ਕਰ ਦਿਓ।
ਤੀਜੀ ਵੀ ਕਰਤੀ ਹੈ ਜੀ ਅੱਜ, ਕਹਿੰਦੇ ਭਾਈ ਤੇ ਭਣੋਈਏ ਨੇ ਫੱਟੀ ਪਹੁੰਚੀ ਹੈ ਅਕਾਲੀ ਦਲ ਦੀ। ਤੀਜੀ ਵੀ ਜਾਰੀ ਕਰਤੀ, ਤੀਜੀ ਵੀ ਜਾਰੀ ਕਰਤੀ, ਕਹਿੰਦੇ ਭਾਈ ਤੇ ਭਣੋਈਏ ਨੇ ਫੱਟੀ ਪਹੁੰਚੀ ਅਕਾਲੀ ਦਲ ਦੀ।
ਹਾਂਜੀ, ਆਹੋ, ਚੌਥੀ ਵੀ ਕਰ ਦੇ। ਉਹਨੂੰ ਕਹ ਪਹਿਲਾਂ ਆਪਦੀ ਸੀਰਤ ਕੌਰ ਨੇ ਜੋ ਤੇਰੀ ਬੇਟੀ ਨੇ ਤੇਰੇ ਬਾਰੇ ਕਿਹਾ, ਉਹਦਾ ਜਵਾਬ ਦੇ ਦੇਵੇ। ਜਿਹੜਾ ਬਾਪ ਆਪਦੀ ਬੇਟੀ ਦਾ ਨਹੀਂ ਹੋ ਸਕਿਆ, ਉਹ ਮੈਂ ਕਹਿੰਦਾ ਵੀਹ ਕਿੱਕਲੀਆਂ ਸੁਣਾ ਦੇਵੇ। ਉਹ ਤੋਂ ਕਿੱਡਾ ਕਰੈਕਟਰਲੈਸ ਬੰਦਾ ਹੈ ਕਿ ਉਹਦੇ ਟੱਬਰ ਦੇ ਜੀ ਦੱਸੀ ਜਾਂਦੇ ਆ। ਸਾਹਿਬ ਸਾਹਿਬ ਜਿਹੜਾ ਇਸ ਦਸਤਾਰ ਦਾ ਸਤਿਕਾਰ ਨਾ ਨਾ ਕਰੇ, ਮੈਂ ਉਹਨੂੰ ਬੰਦਿਆਂ ਚੋਂ ਨਹੀਂ ਗਿਣਦਾ। ਇਹ ਮੇਰੇ ਮਾਲਕ ਦੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਖਸ਼ੀ ਹੋਈ ਦਸਤਾਰ ਹੈ। ਤੇ ਤੂੰ ਪਾਣੀ ਦੀ ਬੋਤਲ ਇੱਕ ਨਿਆਣੇ ਨੂੰ ਵੀ ਕਹਿ ਦਿਓ ਕਿ ਜੂਠਾ ਪਾਣੀ ਆਪਦੇ ਸਿਰ 'ਚ ਪਾ ਦੇਵੇ, ਗਰਮੀ ਸਾਨੂੰ ਨਹੀਂ ਲੱਗਦੀ? ਸਰ ਜੀ, ਤੁਹਾਨੂੰ ਨਹੀਂ ਲੱਗਦੀ? ਤੁਸੀਂ ਕਰੋਗੇ ਉਹ ਗੁਸਤਾਖੀ? ਕਦੇ ਨਹੀਂ ਕਰੋਗੇ, ਕਿਉਂਕਿ ਇਹ ਮਾਲਕ ਦੀ ਬਖਸ਼ੇ ਹੋਏ ਕਕਾਰ ਨੇ। ਇਹ ਜਿਹਾ ਨਿਕੰਮਾ, ਨੀਚ, ਕਰੈਕਟਰਲੈਸ ਬੰਦਾ ਕੀ ਕਵੇ, ਕੀ ਨਾ ਕਵੇ, I don't even waste my time on it. ਔਰ ਤੂੰ ਸਾਡਾ ਫਿਕਰ ਕਰਨ ਦੀ ਜਗ੍ਹਾ ਜਿਹੜੇ ਸ਼ਰਾਬ ਘੁਟਾਲੇ 'ਚ ਔਰ ਸ਼ਰਾਬ ਮਾਫੀਆ ਤੇ ਰੇਤ ਮਾਫੀਆ ਤੇ ਸਰਕਾਰ ਚੱਲ ਰਹੀ ਹੈ, ਭਾਜਪਾ ਦੇ ਰਹਿਮੋ ਕਰਮ ਤੇ ਚੱਲ ਰਹੀ ਹੈ, ਭਾਜਪਾ ਦੇ ਟੌਟੀਕਰਨ ਕਰਕੇ ਚੱਲ ਰਹੀ ਹੈ, ਉਹ ਕੀ ਕਹਿੰਦੇ, ਕੀ ਨਹੀਂ ਕਹਿੰਦੇ, ਇਹਦਾ ਅਸਰ ਕੋਈ ਨਹੀਂ।
ਸਰ, ਲੁਧਿਆਣੇ ਲੁਧਿਆਣੇ ਨੂੰ ਲੈ ਕੇ ਕੀ ਪਲਾਨਸ ਨੇ ਸਰ?
ਦੇਖੋ, ਲੁਧਿਆਣੇ ਲਈ ਇੱਕ ਤਾਂ I think you must appreciate, ਮੈਂ ਛੋਟੇ ਜਿਹੇ ਛੋਟੀ ਗੱਲਾਂ ਹੀ ਕਰੂੰਗਾ। ਮੈਂ ਸ਼ੁਰੂ ਗੱਲ ਉਸੇ ਤੋਂ ਕੀਤੀ ਸੀ। ਲੁਧਿਆਣੇ ਦੇ ਹਾਲਾਤ ਦੋ ਹਜ਼ਾਰ ਸੱਤ ਤੋਂ ਪਹਿਲਾਂ ਵੀ ਤੁਸੀਂ ਵੇਖੇ ਸੀ ਔਰ ਦੋ ਹਜ਼ਾਰ ਸੱਤ ਤੋਂ ਬਾਅਦ ਜਿਹੜੀ ਆ ਜਿੰਨਾ ਇਨਫਰਾਸਟ੍ਰਕਚਰ ਹੈ, it's all because of Shiromani Akali Dal, ਜੋ ਉਸ ਵੇਲੇ ਸਮਾਂ ਪਲੈਨਿੰਗ ਹੋਈ। ਈਵਨ ਦਾ ਬਾਈਪਾਸ ਜਿਹੜਾ ਨਹਿਰ ਦੇ ਨਾਲ ਨਾਲ ਜਾਂਦਾ ਜਾਂ ਨਹਿਰ।
ਕਹਿੰਦੇ ਫੰਡ ਦਾ ਸਾਰਾ ਕੇਂਦਰ ਤੋਂ
ਹਾਂਜੀ,
ਕਹਿੰਦੇ ਫੰਡ ਦਾ ਸਾਰਾ ਕੇਂਦਰ ਨੇ ਦਿੱਤਾ।
ਅੱਛਾ ਜੀ, ਤੇ ਟੈਕਸ ਕੌਣ ਦਿੰਦਾ ਜੀ? ਇਹ ਕੇਂਦਰ ਮੋਦੀ ਦੇ ਪੈਸੇ ਚੋਂ ਆਉਂਦਾ। ਤੁਸੀਂ ਨਾ ਕਾਈਂਡਲੀ, ਤੁਹਾਡਾ ਵੈਸਟਡ ਇੰਟਰਸਟ ਕੋਈ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ।